ਸਰ, ਕੀ ਕਹੋਗੇ ਜੀ?
ਨਹੀਂ, ਦੇਖੋ, ਜ਼ਿੰਮੇਵਾਰੀ ਤਾਂ ਮੇਰੇ ਕੋਲ ਅੱਗੇ ਵੀ ਸੀ। ਮੈਂ ਜਿਸ ਦਿਨ ਦਾ ਮਹਾਰਾਜ ਪਰਿਵਾਰ ਦੇ ਨਾਲ ਜੁੜਿਆ, ਉਹਨਾਂ ਨੇ ਮੈਨੂੰ ਹਮੇਸ਼ਾ ਹੀ ਬਹੁਤ ਉੱਪਰ ਰੱਖਿਆ, ਬਹੁਤ ਉੱਪਰ, ਔਰ ਉਹਨੂੰ ਤੋਰਦਿਆਂ ਉਹਨਾਂ ਨੇ ਜ਼ਿੰਮੇਵਾਰੀ ਹੋਰ ਦੇ ਦਿੱਤੀ ਹੈ। ਮੈਂ ਜਿਹੜੀ ਉਹਨਾਂ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਨਾਂ ਨੂੰ ਨਤਮਸਤਕ ਹੋ ਕੇ ਉਸ ਪਰਿਵਾਰ ਨੂੰ ਸਾਹਮਣੇ ਰੱਖ ਕੇ ਅੱਗੇ ਵੀ ਸੇਵਾ ਕੀਤੀ ਹੈ ਔਰ ਹੁਣ ਵੀ ਸੇਵਾ ਕਰਾਂਗਾ।
ਤੇ ਸਰ, ਕਿਵੇਂ ਕਰੋਗੇ? ਕੁਝ ਨਾਰਾਜ਼ ਲੀਡਰ ਵੀ ਚੱਲ ਰਹੇ ਹੈਗੇ ਆ ਜੀ।
ਦੇਖੋ, ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ। ਮੇਰਾ ਸੁਭਾਅ ਤੇ ਬਿਲਕੁਲ ਓਪਨ ਹੈ। ਮੈਂ ਇਸ ਸਟੇਜ ਤੋਂ ਵੀ ਇਹ ਗੱਲ ਕਹੀ ਹੈ ਵੀ ਜਿੰਨੇ ਲੀਡਰ ਨੇ, ਮੁਕੇਸ਼ ਗਾਂਧੀ, ਬੰਨੀ, ਆਪਣਾ ਖੰਨਾ ਜੀ, ਸੁਸ਼ੀਲ ਆਪਣਾ ਉੱਥੋਂ ਹੋਰ ਵੀ ਸੱਜਣ ਜਿਹੜੇ ਨੇ, ਸੁਸ਼ੀਲ ਰਾਣਾ, ਇਹ ਸਾਰੇ ਹੀ ਹੋਰ ਵੀ ਜਿਹੜੇ ਲੀਡਰ ਨੇ ਜਿਨ੍ਹਾਂ ਕੰਮ ਕੀਤਾ, ਸਾਰੇ ਹੀ ਹੱਕਦਾਰ ਨੇ, ਟਿਕਟ ਹੋਣਾ ਚਾਹੀਦਾ। ਇਹਨਾਂ ਨੂੰ ਜਿਹਨੂੰ ਟਿਕਟ ਮਿਲੇਗੀ, ਉਹਨੂੰ ਅਸੀਂ ਉਹਦੇ ਮਗਰ ਲੱਗ- ਲੱਗਾਂਗੇ, ਲੇਕਿਨ ਇਹ ਤਾਂ ਪਾਰਟੀ ਦਾ ਫੈਸਲਾ ਇਸ ਕਰਕੇ ਆਪਾਂ ਨੂੰ ਨਾ ਕੋਈ ਬਖੇੜਾ ਹੈਗਾ, ਨਾ ਹੋਣਾ ਚਾਹੀਦਾ।
ਜੀ।
ਮਹਾਰਾਣੀ ਸਾਹਿਬ ਦਾ ਮਨ ਸਾਫ਼ ਹੈ, ਮੇਰਾ ਮਨ ਸਾਫ਼ ਹੈ। ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਜਿਹੜਾ ਮੇਰਾ ਰੋਲ ਸੀਗਾ, ਮੈਂ ਇਹਨਾਂ ਸਾਰਿਆਂ ਨੂੰ ਜੱਫੀ ਪਾ ਕੇ, ਬੁੱਕਲ 'ਚ ਲੈ ਕੇ ਇਕੱਠਿਆਂ ਤੋਰਿਆ ਔਰ ਉਹਦਾ ਨਤੀਜਾ ਇਹ ਹੋਇਆ ਵੀ ਸਾਰੇ ਹਲਕੇ ਨੇ ਹੁੰਮ ਹਮਾ ਕੇ ਵੋਟਾਂ ਪਾ ਕੇ ਇੱਕ ਰਿਕਾਰਡ ਤੋੜਤਾ। ਇਹੀ ਰਿਕਾਰਡ ਜਿਹੜਾ ਅੱਗੇ ਜਾਣਾ ਚਾਹੀਦਾ ਦੋ ਹਜ਼ਾਰ ਸਤਾਈ ਤੱਕ। ਟਿਕਟ ਜਿਹਨੂੰ ਮਿਲੇਗੀ, ਸਾਰੇ ਅਸੀਂ ਸਪੋਰਟ ਕਰਾਂਗੇ ਉਹਨੂੰ। ਅਪਲਾਈ ਕਰਨ, ਸਾਰੇ ਕਰਨ ਜੀ, ਸਦਕੇ ਕਰਨ, ਕੌਣ ਰੋਕਦਾ? ਦੱਸੋ, ਦੱਸੋ ਤੁਸੀਂ ਕਿ ਨਹੀਂ?
ਅੱਛਾ, ਮੌਜੂਦਾ ਅ, ਪੰਜਾਬ ਸਰਕਾਰ ਦੀ ਅ, ਕਿਸ ਤਰ੍ਹਾਂ ਦੀ ਸਰਕਾਰ ਦੀ ਅਗਵਾਈ ਕਿਸ ਤਰ੍ਹਾਂ ਦੀ ਦੇਖਦੇ ਹੋ? ਪੰਜਾਬ ਦੀ ਕਿੰਨਾ ਕੁ ਬੈਟਰਮੈਂਟ ਲਈ ਕੰਮ ਹੋ ਰਿਹਾ?
ਦੇਖੋ, ਗੱਲ ਏਦਾਂ ਗੱਲ ਇੱਦਾਂ ਵੀ ਜਿੰਨੇ ਚਾਅ ਦੇ ਨਾਲ, ਦੇਖੋ, ਮੈਂ ਤੇ ਸਾਫ਼ ਗੱਲ ਕਰਨ ਵਾਲਾ ਆਦਮੀ ਹਾਂ, ਜਿੰਨੇ ਚਾਵਾਂ ਦੇ ਨਾਲ ਪੰਜਾਬ ਦੀ ਪਬਲਿਕ ਨੇ ਆਪ ਨੂੰ ਲਿਆਂਦਾ ਸੀ, ਉਹ ਸਾਰਾ ਭੱਠਾ ਹੀ ਪਾਤਾ ਇਹਨਾਂ ਤੇ ਯਾਰ। ਨਾ ਕੋਈ ਤਜਰਬਾ ਹੈ, ਨਾ ਕੋਈ ਗੱਲ ਹੈ। ਹੁਣ ਆਹ ਜਿਹੜੀਆਂ ਤੁਸੀਂ ਤਾਂ ਵੱਡੀ ਵੱਡੀਆਂ ਗੱਲਾਂ ਕਰੋ, ਤੁਸੀਂ ਤਾਂ ਮਿਊਨਿਸਪੈਲਿਟੀ ਦੇ ਵਿੱਚ ਤੁਰੇ ਫਿਰਦੇ ਹੋ, ਮਿਊਨਿਸਪੈਲਿਟੀ ਦੀ ਇਲੈਕਸ਼ਨ ਹੋ ਲੈਣ ਦਿਓ। ਜੇ ਤੁਸੀਂ ਕੰਮ ਕੀਤਾ ਹੈ, ਜੇ ਤੁਸੀਂ ਜੇ ਇੱਕ ਮਿੰਟ ਬੇਟਾ, ਜੇ ਤੁਸੀਂ ਸਮਝਦੇ ਹੋ ਵੀ ਤੁਸੀਂ ਕੰਮ ਕੀਤਾ, ਜਿਵੇਂ ਪੰਚਾਇਤ ਕਿਹਾ ਸੈਣੀ ਸਾਹਿਬ ਨੇ, ਤੁਸੀਂ ਕੰਮ ਕੀਤਾ ਹੈ, ਤੇ ਲੋਕਾਂ ਨੂੰ ਵੋਟ ਪਾ ਲੈਣ ਦਿਓ। ਇਹ ਕੀ ਹੋਇਆ ਵੀ ਜਿੰਦਰੇ ਅੰਦਰ ਮਾਰ ਕੇ ਤੁਸੀਂ ਇਹਨਾਂ ਨੂੰ ਐਲਾਨ ਕਰਾ ਲੈਣਾ? ਮੈਂ ਤੁਹਾਨੂੰ ਦੱਸਦਾ, ਪੰਚਾਇਤਾਂ ਦੇ ਵਿੱਚ ਪੰਦਰਾਂ ਸਰਪੰਚ ਐਸੇ ਨੇ ਜਿਹੜੇ ਸਾਡੇ ਨਾਲ ਇਨ ਟੱਚ ਸਨ, ਕਿਉਂਕਿ ਅੱਗੇ ਨਹੀਂ ਸੀ ਆਇਆ ਜਾ ਸਕਦਾ, ਔਖਾ ਹੋ ਜਾਂਦਾ ਕੰਮ ਉਹਨਾਂ ਵਾਸਤੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਉਹਨਾਂ ਨੇ ਪ੍ਰੀਜ਼ਾਈਡਿੰਗ ਅਫਸਰ ਨੂੰ ਅੰਦਰ ਬੰਦ ਕੀਤਾ ਵੀ ਸਾਡੇ ਸਾਹਮਣੇ ਅਨਾਉਂਸ ਕਰ ਜਿਹੜਾ ਕਰਨਾ, ਕਿਉਂਕਿ ਪ੍ਰੀਜ਼ਾਈਡਿੰਗ ਅਫਸਰ ਜਿਹੜਾ ਹੈ ਉਹ ਇੱਕ ਸਰਕਾਰੀ ਮੁਲਾਜ਼ਮ ਹੈ, ਕਿਉਂਕਿ ਮੈਂ ਵੀ ਸਰਕਾਰੀ ਮੁਲਾਜ਼ਮ ਰਿਹਾ ਕਿਸੇ ਵੇਲੇ। ਸਰਕਾਰੀ ਮੁਲਾਜ਼ਮ ਇੱਦਾਂ ਸਰਕਾਰ ਦੀ ਮਦਦ ਨਹੀਂ ਕਰ ਸਕਦਾ ਹੁੰਦਾ ਵੀ ਵੋਟਾਂ ਪਈਆਂ ਸੌ ਤੇ ਉਹ ਕਹਿ ਦੇਵੇ ਡੇਢ ਸੌ ਪੈ ਗਈਆਂ, ਇੱਦਾਂ ਨਹੀਂ ਹੋ ਸਕਦਾ। ਜਿਹੜੇ ਬੰਦੇ ਤਕੜੇ ਰਹੇ, ਉਹਨਾਂ ਨੇ ਅੰਦਰ ਬੰਦ ਕੀਤਾ ਪ੍ਰੈਜ਼ਾਈਡਿੰਗ ਅਫਸਰ ਨੂੰ। ਉਹਨਾਂ ਕਿਹਾ ਵੀ ਗਿਣ ਕੇ, ਅਸੀਂ ਹਾਰਦੇ ਹਾਂ, ਹਰਾ ਦੇ ਸਾਨੂੰ, ਲੇਕਿਨ ਵੋਟਾਂ ਸਾਡੇ ਸਾਹਮਣੇ ਗਿਣ ਕੇ ਪਾ ਦੇ। ਉਹ ਜਿੱਤੇ ਨੇ।
ਤੁਸੀਂ ਹਲਕਾ derabassi ਦੇ ਲੋਕਾਂ ਨੂੰ ਮਿਲ ਰਹੇ ਹੋ, ਪੂਰੇ ਹਲਕੇ 'ਚ ਘੁੰਮ ਰਹੇ ਹੋ, ਕੀ ਲੱਗਦਾ ਕਿਸ ਤਰ੍ਹਾਂ ਦੀਆਂ ਸਮੱਸਿਆ ਅੱਜ ਵੀ ਲੋਕ ਫੇਸ ਕਰ ਰਹੇ ਨੇ?
ਹਾਂ ਹਾਂ। ਦੇਖੋ, derabassi ਦੀਆਂ ਸਮੱਸਿਆ ਤੇ ਬੇਟਾ ਕਾਫੀ ਜ਼ਿਆਦਾ ਨੇ, ਖਾਸ ਤੌਰ ਤੇ ਜਿਹੜੀ ਪੋਲੂਸ਼ਨ ਹੈ ਨਾ ਤੁਹਾਡੀ, ਉਹ ਬਹੁਤ ਜ਼ਿਆਦਾ।
ਹੁਣ ਵੀ ਕਿਸੇ ਮੈਂ ਕੱਲ ਪੇਪਰ 'ਚ ਪੜ੍ਹ ਰਿਹਾ ਸਾਂ ਵੀ ਕਿਹੜੀ ਕੰਪਨੀ ਬਹੁਤ ਵੱਡੀ ਹੈ, ਨੈਕਟੇਅਰ ਨੂੰ ਸ਼ਾਇਦ ਤਿੰਨ ਕਿ ਚਾਰ ਕਰੋੜ ਦਾ ਜੁਰਮਾਨਾ ਹੋ।
ਪੰਜ ਕਰੋੜ ਦਾ ਨੈਕਟਰ ਨੈਕਟਰ ਪੰਜ ਕਰੋੜ।
ਇਹ ਇਕੱਲੇ ਜੁਰਮਾਨੇ ਨਾਲ ਗੱਲ ਨਹੀਂ ਬਣਨੀ। ਜਿਹੜਾ ਬੰਦਾ ਰਿਸਪਾਂਸੀਬਲ ਹੈ ਇਸ ਵਾਸਤੇ, ਹੀ ਮਸਟ ਬੀ ਪਨਿਸ਼ਡ, ਤਾਂ ਕਿ ਇੱਕ ਅੱਧਾ, ਦੇਖੋ ਐਡਮਿਨਿਸਟ੍ਰੇਸ਼ਨ ਦਾ ਤਰੀਕਾ ਇਹ ਹੁੰਦਾ ਵੀ ਜੇ ਕੋਈ ਗਲਤੀਆਂ ਲੋਕੀ ਕਰਦੇ ਨੇ, ਜੇ ਪੰਜਾਹ ਲੋਕੀ ਗਲਤ ਕਰਦੇ ਨੇ, ਇੱਕ ਬੰਦੇ ਨੂੰ ਟੰਗ ਦਿਓ, ਉਹ ਬਾਕੀ ਉਣੰਜਾ ਜਿਹੜੇ ਨੇ ਆਪੇ ਸਿੱਧੇ ਹੋ ਜਾਂਦੇ। ਇਸ ਕਰਕੇ ਲੇਕਿਨ ਇਹਨਾਂ ਕੋਲ ਤਜਰਬਾ ਨਹੀਂ ਹੈ। ਇਹ ਤਾਂ ਹੁਣ ਆਪਣੇ ਮਤਲਬ ਆਪਣੇ ਮੁਫਾਦ ਦੇ ਵਿੱਚ ਸਾਰੀਆਂ ਗੱਲਾਂ ਝੂਠ ਬੋਲਦੇ ਨੇ। It is too much pathetic situation, pathetic situation. ਠੀਕ ਹੈ, ਧੰਨਵਾਦ।
ਜੀ ਮੈਮ, ਅੱਜ ਦੇ ਪ੍ਰੋਗਰਾਮ ਦੇ ਬਾਰੇ ਦੱਸੋ ਪਹਿਲਾਂ ਤਾਂ।
ਦੇਖੋ, ਇਹ ਜਿਹੜਾ ਇੱਕ ਪਹਿਲੇ ਤਾਂ ਅਸੀਂ ਧੰਨਵਾਦੀ ਪ੍ਰੋਗਰਾਮ ਕਰਨਾ, ਫਿਰ ਸਰਪੰਚੀਆਂ ਦੀਆਂ ਚੁਣਾਵਾਂ ਆ ਗਈਆਂ, ਕੁਛ ਨਾ ਕੁਛ ਨਾ ਕੁਛ ਹੁੰਦਾ ਰਿਹਾ ਤਾਂ ਇਹ ਹੋ ਨਹੀਂ ਸਕਿਆ। ਅੱਜ ਵੀ ਅਸੀਂ ਇਹ ਕਰਨਾ ਜ਼ਰੂਰ ਸੀ, ਦੇ ਡੇਟ ਤੈਅ ਹੋ ਗਈ ਸੀ, ਪਰ ਫਿਰ ਵਿੱਚ ਦੀ ਹੋਰ ਚੋਣਾਂ ਆ ਗਈਆਂ। ਮੈਂ ਤਾਂ ਚਲੋ ਮੇਰੇ ਤਾਂ ਕੋਈ ਹੋਰ ਹੈਗੇ ਨੇ, ਮੈਂ ਤਾਂ ਆ ਗਈ, ਪਰ ਕਈ ਬੰਦੇ ਨਹੀਂ ਆ ਸਕੇ ਕਿਉਂਕਿ ਉਹਨਾਂ ਦੀ ਆਪਣੀ ਆਪਣੀ ਮਜਬੂਰੀ ਔਰ ਡਿਊਟੀਆਂ ਲੱਗੀਆਂ।
ਠੀਕ ਹੈ।
ਸੋ ਅੱਜ ਮੈਂ ਦਿਲੋਂ ਇਸ ਇਲਾਕੇ ਦਾ, ਇਸ ਖਾਸ ਕਰਕੇ ਡੇਰਾ ਬੱਸੀ ਇਲਾਕੇ ਦਾ, ਇਧਰਲੇ ਪਾਸੇ ਦਾ ਜ਼ਿਆਦਾਤਰ ਜਿੱਥੇ ਐਸ ਐਮ ਐਸ ਸੰਧੂ ਨੇ ਮੇਰੇ ਲਈ ਮੇਰੇ ਮੇਰਾ ਕਮਾਂਡ ਸਾਂਭਿਆ ਹੋਇਆ ਸੀ, ਪਾਰਟੀ ਦੇ ਲਈ ਕਮਾਂਡ ਸਾਂਭਿਆ ਹੋਇਆ ਸੀ, ਇਹਨਾਂ ਦੀ ਨੇਤਰਤਾ ਦੇ ਹੇਠਾਂ ਇਹ ਪ੍ਰੋਗਰਾਮ ਹੋਇਆ। ਮੈਂ ਧੰਨਵਾਦੀ ਹਾਂ ਇੱਕ ਇੱਕ ਦਾ ਜਿਹੜੇ ਆਏ ਨੇ, ਇੱਕ ਇੱਕ ਦਾ ਜਿਹੜੇ ਸਟੇਜ ਤੇ ਬੈਠੇ ਸੀ, ਔਰ ਖਾਸ ਕਰਕੇ ਸੰਧੂ ਸਾਹਿਬ ਨੇ ਜਿਨ੍ਹਾਂ ਨੇ ਸਾਰਾ ਆਰਗੇਨਾਈਜ਼ ਕੀਤਾ।
ਮੈਡਮ, ਹਲ ਹਲਕੇ ਦੀ ਅਗਵਾਈ ਹੁਣ ਕੌਣ ਕਰੂਗਾ ਜੀ ਇੱਥੋਂ ਸਥਾਨਕ?
ਦੇਖੋ, ਹਲਕੇ ਦੀ ਅਗਵਾਈ ਜੋ ਪਾਰਟੀ ਦੀ ਪਾਲਿਸੀ ਹੈ, ਪ੍ਰਸ਼ਾਸਨ ਥਰੂ ਹੁੰਦਾ ਹੈ, ਪਰ ਫਿਰ ਵੀ ਇੱਕ ਮੋਤਬਰ ਬੰਦਾ ਜ਼ਰੂਰ ਅੱਗੇ ਹੁੰਦਾ ਹੈ, ਉਹਦੇ ਰਾਹੀਂ ਕੰਮਕਾਜ ਹੁੰਦੇ ਨੇ, ਚੱਲਦੇ ਅਸੀਂ।
ਹਾਂਜੀ।
ਜਿਸ ਤਰ੍ਹਾਂ ਮੈਂ ਹੈਗੀ ਹਾਂ, ਹੁਣ ਮੈਨੂੰ ਇੰਚਾਰਜ ਤਾਂ ਕੋਈ ਹੈ ਨਹੀਂ, ਪਰ ਮੈਂ ਲੜੀ ਹਾਂ, ਮੈਂ ਮੈਨੂੰ ਪਤਾ ਹੈ ਜਿੱਥੇ ਤੱਕ ਮੇਰੇ ਕੋਲ ਕੋਈ ਵੀ ਆਏ ਮੈਂ ਅੱਗੇ ਉਹਨਾਂ ਦਾ ਕੰਮ ਕਰਦੀ ਹਾਂ, ਪਰ ਮੈਂ ਪਾਰਟੀ ਡਿਸਪਲਿਨ ਦੇ ਵਿੱਚ ਰਹਿ ਕੇ ਕਰਦੀ। ਇਸੇ ਤਰ੍ਹਾਂ ਸਾਡੇ ਲਈ ਸੰਧੂ ਸਾਹਿਬ ਜੀ ਇੱਥੇ ਅਗਵਾਈ ਕਰ ਰਹੇ ਨੇ ਔਰ ਇਹ ਪਾਰਟੀ ਡਿਸਪਲਿਨ ਦੇ ਵਿੱਚ ਰਹਿ ਕੇ ਜ਼ਰੂਰ ਕਰ।
ਮੈਡਮ, ਇਸ ਇਸ ਪ੍ਰੋਗਰਾਮ ਨੂੰ ਕਿਆ ਮੰਨਿਆ ਜਾਏ? ਕਿਆ ਇਹ ਪਾਰਟੀ ਦਾ ਪ੍ਰੋਗਰਾਮ ਸੀਗਾ ਜਾਂ ਤੁਹਾਡਾ ਧੰਨਵਾਦੀ ਸਮਾਰੋਹ ਸੀਗਾ ਜਾਂ ਫਿਰ ਸੰਧੂ ਸਾਹਿਬ ਨੂੰ ਹਲਕਾ ਇੰਚਾਰਜ ਜਾਂ ਟਿਕਟ ਵਾਸਤੇ ਪ੍ਰੋਜੈਕਟ ਕਰਨ ਦਾ ਪ੍ਰੋਗਰਾਮ?
ਦੇਖੋ, ਨਾ ਮੈਂ ਹਲਕਾ ਇੰਚਾਰਜ ਕਹਿ ਸਕਦੀ ਹਾਂ, ਪਾਰਟੀ ਨੇ ਕਿਸੇ ਨੂੰ ਨਹੀਂ ਨਿਯੁਕਤ ਕੀਤਾ, ਪਰ ਪ੍ਰੋਜੈਕਟ ਮੇਰੇ ਕਹਿਣ ਤੇ ਨਹੀਂ ਪ੍ਰੋਜੈਕਟ ਹੋਗਾ।
ਨਹੀਂ, ਇੱਕ ਤਰ੍ਹਾਂ ਪ੍ਰੋਜੈਕਟ ਕਰ ਸਕਦੇ ਬਸ ਬੰਦੇ ਕਰ ਰਹੇ ਹਾਂ।
ਜੋ ਸੰਧੂ ਸਾਹਿਬ ਦਾ ਕੰਮ ਹੈ ਇਹੀ ਪ੍ਰੋਜੈਕਟ ਕਰ ਗਿਆ।
ਠੀਕ ਹੈ,
ਮੈਂ ਵੀ ਇਹਨਾਂ ਦੇ ਕੰਮ ਨੂੰ ਪ੍ਰੋਜੈਕਟ ਕਰ ਰਹੀ ਹਾਂ, ਉਹਦੇ ਰਾਹੀਂ ਇਹਨਾਂ ਨੂੰ ਪ੍ਰੋਜੈਕਟ ਕਰ ਰਹੀ।
ਤਾਂ ਪਾਰਟੀ ਪ੍ਰੋਗਰਾਮ ਸੀ ਇਹ।
ਪਰ ਇਹ ਜਿਹੜਾ ਇਹ ਤਾਂ ਇੰਡੀਵਿਜੂਅਲ ਹੋ ਹੀ ਨਹੀਂ ਸਕਦਾ। We belong to Bharatiya Janata.